ਸਤਿ ਸ੍ਰੀ ਅਕਾਲ ਜੀ, ਮੈਂ Gurpreet Dabrikhana ਤੇ ਇਸ ਵੇਲੇ ਤੁਹਾਡੇ ਰੂਬਰੂ ਆ ਅੰਮ੍ਰਿਤਪਾਲ ਸਿੰਘ ਧਾਲੀਵਾਲ ਦੇ ਖੇਤ ਚੋਂ। ਇਸ ਖੇਤ ਦੇ ਵਿੱਚ ਆਪਾਂ ਸਾਢੇ ਛੇ ਏਕੜ ਕਣਕ ਦੀ ਬਿਜਾਈ ਗਿਆਨ ਵਿਧੀ ਨਾਲ ਮਲਚਿੰਗ ਵਾਲੀ ਤਕਨੀਕ ਤਹਿਤ ਕੀਤੀ ਹੈ ਤੇ ਇਸ ਵੇਲੇ ਇਸ ਕਣਕ ਦਾ ਲਗਭਗ ਸਾਰਾ ਨਿਸਾਰਾ ਹੋ ਚੁੱਕਿਆ ਤੇ ਦੋਧਾ ਭਰਨਾ ਜਿਹੜਾ ਹੈਗਾ ਉਹ ਚਾਲੂ ਹੈ। ਤੇ ਕਣਕ ਤੁਸੀਂ ਦੇਖ ਰਹੇ ਹੋ ਥੱਲੇ ਜਿਹੜੀ ਹੈਗੀ ਆ ਪਰਾਲੀ, ਪਰਾਲੀ ਦੇ ਵਿੱਚੋਂ ਕਣਕ ਬਾਹਰ ਆਈ ਹੋਈ ਹੈ ਤੇ ਪਰਾਲੀ ਲਗਭਗ ਗਲ ਚੁੱਕੀ ਹੈ। ਤੇ ਇਹ ਜਿਹੜੀ ਕਣਕ ਹੈ ਇਹ ਤੁਸੀਂ ਦੂਰ ਨੇੜੇ ਤੋਂ ਜਿੱਥੋਂ ਤੱਕ ਮਰਜ਼ੀ ਜਾ ਕੇ ਦੇਖ ਸਕਦੇ ਹੋ, ਪੂਰੀ ਸੋਹਣੀ ਕਣਕ ਹੈ। ਤੇ ਇਸ ਕਣਕ ਦੀ ਜਿਹੜੀ ਸਭ ਤੋਂ ਵੱਡੀ ਖਾਸੀਅਤ ਆ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਕਿ ਇਸ ਵਾਹਣ ਦੇ ਵਿੱਚ ਤੁਹਾਨੂੰ ਦੇਖਣ ਨੂੰ ਵੀ ਗੁੱਲੀ ਡੰਡੇ ਦਾ ਕੋਈ ਬੂਟਾ ਨਜ਼ਰ ਨਹੀਂ ਆ ਰਿਹਾ ਹੋਵੇਗਾ। ਮਲਚਿੰਗ ਵਾਲੀ ਤਕਨੀਕ ਨਾਲ ਜਦੋਂ ਕਣਕ ਦੀ ਬਿਜਾਈ ਕਰਦੇ ਆ ਤਾਂ ਗੁੱਲੀ ਡੰਡਾ ਜਿਹੜਾ ਹੈਗਾ ਉਹ ਨਹੀਂ ਜੰਮਦਾ। ਪਚਾਨਵੇਂ ਪਰਸੈਂਟ ਖੇਤਾਂ 'ਚ ਸਾਡਾ ਇਸ ਤਰ੍ਹਾਂ ਦਾ ਤਜਰਬਾ ਰਿਹਾ। ਤੇ ਇਹਦੇ ਇਲਾਵਾ ਤੁਹਾਨੂੰ ਜੇ ਅਸੀਂ ਇਸ ਕਣਕ ਦੀਆਂ ਬੱਲੀਆਂ ਦੇ ਦਰਸ਼ਨ ਕਰਾਈਏ ਤਾਂ ਸਾਰੀਆਂ ਬੱਲੀਆਂ ਤੁਸੀਂ ਦੇਖ ਰਹੇ ਹੋਵੋਗੇ ਪੂਰੀਆਂ ਸਾਫ਼ ਹੈ, ਕੋਈ ਤੇਲੇ ਚੇਪੇ ਦਾ ਕੋਈ ਅਟੈਕ ਕਿਸੇ ਬੱਲੀ ਤੇ ਨਜ਼ਰ ਨਹੀਂ ਆ ਰਿਹਾ ਤੇ ਨਾ ਹੀ ਇਸ ਕਣਕ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫ਼ੰਗਸ ਦਾ ਜਿਹੜਾ ਹੈਗਾ ਸਾਨੂੰ ਕੋਈ ਅਟੈਕ ਨਜ਼ਰ ਆ ਰਿਹਾ। ਤੇ ਪੂਰੀ ਸੋਹਣੀ ਕਣਕ ਹੈ। ਤੇ ਅੰਮ੍ਰਿਤਪਾਲ ਮੇਰੇ ਨਾਲ ਮੌਜੂਦ ਆ ਤੇ ਇਹਨਾਂ ਨੇ ਪਿਛਲੇ ਵਰੇ Super seeder ਨਾਲ ਕਣਕ ਦੀ ਬਿਜਾਈ ਕੀਤੀ ਸੀ ਤੇ ਆਪਾਂ ਹੁਣ ਇਹਨਾਂ ਤੋਂ ਜਾਣਦੇ ਹਾਂ ਇਹਨਾਂ ਦਾ ਦੋਨਾਂ ਤਰ੍ਹਾਂ ਦਾ ਤਜਰਬਾ ਕਿਵੇਂ ਰਿਹਾ। ਕੀ ਹਾਲ ਆ ਭਾਈ ਸਾਹਿਬ?
ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਇਸ ਵਾਰ ਤੁਸੀਂ ਸਾਢੇ ਛੇ ਏਕੜ ਕਣਕ ਮਲਚਿੰਗ ਵਾਲੀ ਤਕਨੀਕ ਨਾਲ ਬੀਜੀ ਆ ਤੇ ਪਿਛਲੀ ਵਾਰੀ ਤੁਸੀਂ ਸਾਰੀ ਕਣਕ ਜਿਹੜੀ ਹੈਗੀ ਆ Super seeder ਨਾਲ ਬੀਜੀ ਸੀ, ਦੋਨਾਂ 'ਚ ਕੀ ਫਰਕ ਹੈ
ਹਾਂਜੀ ਸਰ ਜੀ। ਹਾਂਜੀ ਸਰ ਜੀ। ਇਹ ਸਰ ਬਹੁਤ ਵਧੀਆ ਕ ਕਣਕ ਹੈ ਜਿਹੜੀ ਆਹ ਕੰਡੀਸ਼ਨ 'ਤੇ Super seeder ਵਾਲੀ ਕਣਕ ਸੀ ਤਾਂ ਉਹ ਬਹੁਤ ਹੀ ਉਸ ਦੀ ਹਾਲਤ ਤਰਸਯੋਗ ਸੀਗੀ ਸਰ।
ਜੀ?
ਅਤੇ ਇਸ ਆ ਕਣਕ ਨੂੰ ਦੇਖ ਕੇ ਮਨ ਬਹੁਤ ਖੁਸ਼ ਹੁੰਦਾ। ਬਹੁਤ ਵਧੀਆ ਗਿਆਨ ਜੀ ਨੇ ਸਾਨੂੰ ਬਹੁਤ ਵਧੀਆ ਤਕਨੀਕ ਦਿੱਤੀ ਹੈ, ਜਿਸ ਦਾ ਸਾਨੂੰ ਸਾਰੇ ਕਿਸਾਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਹੈਗਾ।
ਤੇ ਸਾਰਿਆਂ ਨੂੰ ਲਾਹਾ ਲੈਣਾ ਚਾਹੀਦਾ।
ਅਤੇ ਸਾਰਿਆਂ ਨੂੰ ਸਰ ਜੀ ਲਾਹਾ ਲੈਣਾ ਚਾਹੀਦਾ ਅਤੇ ਲੈ ਵੀ ਰਹੇ ਆ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਜਾਂ ਹੋਰ ਬਹੁਤ ਸਾਰੀਆਂ ਵੀਡੀਓ ਦੇ ਮਾਧਿਅਮ ਨਾਲ ਬਹੁਤ ਸਾਰੇ ਕਿਸਾਨ ਵੀਰ ਇਸ ਵਿਧੀ ਨੂੰ ਅਪਣਾ ਰਹੇ ਆ।
ਹੁਣ ਮੈਨੂੰ ਇਹ ਦੱਸੋ ਵੀ ਪਿਛਲੇ ਸਾਲ ਜਦੋਂ ਤੁਸੀਂ Super seeder ਵਾਲਾ ਪੰਗਾ ਲਿਆ ਸੀ, ਗੁਆਂਢੀਆਂ ਨੇ ਉਹ ਕਣਕ ਵੀ ਦੇਖੀ ਤੇ ਗੁਆਂਢੀ ਇਹ ਕਣਕ ਵੀ ਦੇਖਦੇ ਪਏ ਆ, ਤਾਂ ਗੁਆਂਢੀਆਂ ਦਾ ਉਦੋਂ ਕੀ ਹਿਸਾਬ ਕਿਤਾਬ ਸੀ ਤੁਹਾਡੇ ਉਸ ਕੰਮ ਨੂੰ ਲੈ ਕੇ ਤੇ ਹੁਣ ਕੀ ਸੋਚਦੇ ਆ?
ਹਾਂ, ਉਹ ਸਾਰੇ ਹੀ ਕਹਿੰਦੇ ਆ ਸਰ ਜੀ, ਕਹਿੰਦੇ ਪਿਛਲੇ ਸਾਲ ਵਾਲਾ ਜਿਹੜਾ ਸੀਗਾ ਗਾ ਤੁਹਾਡਾ, ਉਹਦੇ ਨਾਲੋਂ ਯਾਰ ਇਹ ਸੌਦਾ ਬਹੁਤ ਵਧੀਆ ਗਾ। ਪਾਣੀ ਲਾਉਣ ਤੋਂ ਪਹਿਲਾਂ ਕਹਿੰਦੇ ਸੀ ਬਸ ਇੱਕ ਇੱਕ ਹੀ ਦੇਖਣਾ ਗਾ ਵੀ ਪਾਣੀ ਲਾਏ ਤੋਂ ਡਿੱਗਦੀ ਹੈ ਕਿ ਨਹੀਂ ਡਿੱਗਦੀ, ਅਤੇ ਹੁਣ ਉਹਨਾਂ ਦਾ ਇਹ ਵੀ ਵਹਿਮ ਜਿਹੜਾ ਹੈਗਾ ਸਰ ਉਹ ਦੂਰ ਹੋ ਗਿਆ ਗਾ। ਜਿਹੜਾ ਉਹਨਾਂ ਦੇ ਮਨ 'ਚ ਡਰ ਸੀਗਾ ਉਹ ਵੀ ਦੂਰ ਹੋ ਗਿਆ। ਇਹਨੂੰ ਪਾਣੀ ਲੱਗ ਚੁੱਕਾ, ਤੁਸੀਂ ਦੇਖ ਲਓ ਕਿਤੇ ਕਣਕ ਡਿੱਗੀ ਨਹੀਂ ਗੀ। ਬਸ ਇਹ ਇਹਦਾ ਅੰਤਿਮ ਪਾਣੀ ਹੈ ਸਰ ਇਹਨੂੰ।
ਜੀ। ਇਹਨੂੰ ਕਿੰਨੇ ਪਾਣੀ ਲੱਗ ਗਏ ਹੁਣ ਤੱਕ?
ਆਹ ਤੀਸਰਾ ਪਾਣੀ ਲੱਗਿਆ ਸਰ।
ਇੱਕ ਤਾਂ ਉਗਾਉਣ ਵੇਲੇ ਲੱਗ ਗਿਆ,
ਹਾਂਜੀ, ਬਸ ਤੇ ਬਸ ਦੋ ਪਾਣੀ ਹੋਰ ਲੱਗਿਆ ਸਰ।
ਕੁੱਲ ਕੁੱਲ ਤਿੰਨ ਪਾਣੀ ਹੈ।
ਕੋ ਹਾਂ, ਤਿੰਨ ਪਾਣੀ ਲੱਗੇ।
ਠੀਕ ਹੈ। ਤੇ ਇਹਦੇ ਵਿੱਚ ਤੁਸੀਂ ਇਹ ਕੈਮੀਕਲ ਖੇਤੀ ਤਹਿਤ ਬੀਜੀ ਹੈ, ਤੇ ਇਹਦੇ 'ਚ ਡੀ ਏ ਪੀ ਕਿੰਨਾ ਪਾਇਆ ਤੇ ਬੀ ਕਿੰਨਾ ਪਾਇਆ,
ਹਾਂਜੀ ਸਰ। ਪੰਜਾਹ ਕਿੱਲੋ ਡੀ ਏ ਪੀ ਪਾਈ ਹੈ ਸਰ, ਚਾਲੀ ਕਿੱਲੋ ਇਹਦੇ ਵਿੱਚ ਬੀ ਪਾਇਆ ਗਾ।
ਤੇ ਹੁਣ ਤੱਕ ਯੂਰੀਆ ਕਿੰਨਾ ਲਾਤਾ?
ਦੋ ਗੱਟੇ ਯੂਰੀਆ ਦੇ ਲਾਤੇ ਗੇ ਅਤੇ ਦਾਲ ਘੋਲ ਦੀਆਂ ਦੋ ਸਪਰੇਆਂ ਉੱਪਰ ਢਾਈ ਢਾਈ ਕਿੱਲੋ।
ਹੂੰ ਢਾਈ ਢਾਈ ਕਿਲੋ ਵਾਲੇ, ਢਾਈ ਡੀ ਏ ਪੀ, ਢਾਈ ਯੂਰੀਆ, ਤਾਂ ਮਤਲਬ ਦਸ ਕਿਲੋ ਜਿਹੜਾ ਰੇਹ ਉੱਤੇ ਛਿੜਕਤਾ ਤੇ ਦੋ ਗੱਟੇ ਥੱਲੇ ਪਾਤੇ।
ਹਾਂ, ਹਾਂਜੀ ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ।
ਹੁਣ ਮੈਨੂੰ ਇਹ ਦੱਸੋ ਕਿ ਇਹਦੇ ਇਲਾਵਾ ਕੋਈ ਸਪਰੇਅ ਕੀਤੀ ਹੋਵੇ?
ਆਹ ਪਾਣੀ ਲਾਉਣ ਤੋਂ ਪਹਿਲਾਂ ਸਰ ਇੱਕ ਅਠਾਰਾਂ ਲੀਟਰ ਪਾਥੀਆਂ ਦਾ ਪਾਣੀ, ਛੇ ਲੀਟਰ ਤਾਜ਼ੀ ਲੱਸੀ, ਚਾਰ ਸੌ ਗ੍ਰਾਮ ਸੇਂਧਾ ਨਮਕ ਸਰ, ਉਸ ਦਾ ਛਿੜਕਾਅ ਮੈਂ ਹਰ ਹਰ ਸਾਲ ਹੀ ਕਰਦਾ ਗਾ ਸਰ।
ਹੂੰ
ਇਸ ਤੋਂ ਬਾਅਦ ਸੁਡੋਮੋਨਾਸ ਨੂੰ ਵੀ ਕਰਾਂਗਾ ਮਲਟੀਪਲਾਈ ਕਰਕੇ ਸਰ, ਅਤੇ ਉਹਦਾ ਰਿਜ਼ਲਟ ਬਹੁਤ ਵਧੀਆ ਮਿਲਦਾ ਸਰ। ਸੇਂਧਾ ਨਮਕ, ਪਾਥੀਆਂ ਦਾ ਪਾਣੀ ਅਤੇ ਛੇ ਲੀਟਰ ਤਾਜ਼ੀ ਲੱਸੀ, ਉਸ ਦੇ ਨਾਲ ਨਾੜ ਬਹੁਤ ਮੋਟਾ ਹੁੰਦਾ ਕਣਕ ਦਾ, ਜਿਸ ਦੇ ਨਾਲ ਬੱਲੀ ਦਾ ਆਕਾਰ ਵੱਧਦਾ ਅਤੇ ਦਾਣਿਆਂ ਦੇ ਵਿੱਚ ਵਜ਼ਨ ਜ਼ਿਆਦਾ ਬਣਦਾ ਸਰ।
ਜੀ
ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ ਰਿਜ਼ਲਟ ਮਿਲਦਾ ਸਰ।
ਜੀ।
ਇਸ
ਤੇ ਇਹਦੇ ਤੇ ਕੋਈ ਚੇਪੇ ਚੂਪੇ ਦਾ ਅਟੈਕ ਨਹੀਂ ਆਇਆ,
ਨਹੀਂ ਸਰ, ਕੋਈ ਅਟੈਕ ਨਹੀਂ ਆਇਆ ਚੇਪੇ ਚੁੱਪੇ ਦਾ ਸਰ।
ਤੇ ਕੋਈ ਫੰਗ ਫੰਗ ਫੰਗਸ ਦਾ ਕੋਈ ਰੌਲਾ ਪਿਆ ਹੋਵੇ?
ਨਹੀਂ ਸਰ, ਤੁਸੀਂ ਖੁਦ ਦੇਖ ਸਕਦੇ ਆ ਸਰ, ਕੋਈ ਫੰਗਸ ਦਾ ਕਿਸੇ ਤਰ੍ਹਾਂ ਦਾ ਹਜੇ ਤੱਕ ਕੋਈ ਅਟੈਕ ਨਹੀਂ ਗਾ ਇਸ ਦੇ ਉੱਪਰ ਸਰ।
ਸੋ ਦੋਸਤੋ ਇਹ ਕਣਕ ਸੋ ਦੋਸਤੋ ਇਹ ਕਣਕ ਹੁਣ ਤੁਸੀਂ ਦੇਖ ਚੁੱਕੇ ਹੋ। ਅੰਮ੍ਰਿਤਪਾਲ ਧਾਲੀਵਾਲ ਨੇ ਸਾਢੇ ਛੇ ਏਕੜ ਦੇ ਵਿੱਚ ਬਿਜਾਈ ਕੀਤੀ ਆ। ਤਿੰਨ ਏਕੜ ਇਹ ਪਲਾਟ ਆ, ਸਾਢੇ ਤਿੰਨ ਏਕੜ ਦਾ ਇੱਕ ਦੂਜਾ ਪਲਾਟ ਆ, ਤੇ ਸਾਰੇ ਜਿਹੜੇ ਕਿਸਾਨ ਆ ਆਂਢੀ ਗੁਆਂਢੀ ਉਹ ਇਸ ਕਣਕ ਨੂੰ ਦੇਖ ਕੇ ਖੁਸ਼ ਆ, ਹੌਸਲੇ 'ਚ ਆ, ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਂਦੇ ਸਾਲ ਹੋਰ ਵੀ ਕਿਸਾਨ ਅੰਮ੍ਰਿਤਪਾਲ ਤੋਂ ਪ੍ਰੇਰਨਾ ਲੈਂਦੇ ਹੋਏ ਇਸ ਖੇਤ ਨੂੰ ਦੇਖਦੇ ਹੋਏ ਇਹਦਾ ਜਦੋਂ ਝਾੜ ਆਏਗਾ ਤਾਂ ਉਹ ਝਾੜ ਤੋਂ ਵੀ ਪ੍ਰੇਰਨਾ ਲੈਣਗੇ, ਤੇ ਅਗਲੇ ਸੀਜ਼ਨ ਜਿਹੜਾ ਹੈਗਾ ਇਸ ਪਿੰਡ ਦੇ ਵਿੱਚ ਤੁਹਾਨੂੰ ਕਈ ਏਕੜ ਕਣਕ ਇਸ ਤਰੀਕੇ ਨਾਲ ਬੀਜੀ ਹੋਈ ਮਿਲੇਗੀ। ਇਸ ਉਮੀਦ ਨਾਲ ਅਸੀਂ ਤੁਹਾਡੇ ਤੋਂ ਆਗਿਆ ਲੈਂਦੇ ਹਾਂ। ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।